ਵੀਰ ਸਾਡੇ ਬੈਨਰ ਲੈ ਕੇ ਖੜੇ, ਮੈਂ ਸਮਝਦਾਰ ਹਾਂ, ਮੈਂ ਨਸ਼ਾ ਨਹੀਂ ਕਰਾਂਗਾ, ਨਸ਼ਿਆਂ ਨੂੰ ਕਹੋ ਨਾ, ਪੰਜਾਬੀਓ ਜਾਗੋ, ਨਸ਼ੇ ਤਿਆਗੋ। ਆ ਭੈਣਾਂ ਆਪਣੇ ਆਪਣੇ ਸਲੋਗਨ ਲੈ ਕੇ ਖੜੀਆਂ ਨੇ। ਦੇਖੋ ਵੀਰੋ, ਇਹਨਾਂ ਨੂੰ ਕਿਹੜਾ ਕੋਈ ਅਸੀਂ ਚੇਅਰਮੈਨੀਆਂ ਦੇਣੀਆਂ, ਨਾ ਇਹਨਾਂ ਨੇ ਕੋਈ ਤਨਖਾਹ ਲੈਣੀ ਹੈ, ਇਹ ਸਿਰਫ ਪੰਜਾਬ ਲਈ ਆਈਆਂ। ਇੱਕ ਵਾਰੀ ਜ਼ੋਰਦਾਰ ਤਾੜੀਆਂ ਸਾਡੀਆਂ ਭੈਣਾਂ ਦੇ ਨਾਂ ਤੇ, ਕਿਉਂਕਿ ਨਸ਼ੇ ਦਾ ਜਿਹੜਾ ਪ੍ਰਭਾਵ ਹੈ ਉਹ ਨਸ਼ੇ ਵਾਲੇ ਦੇ ਸਰੀਰ ਤੇ ਤਾਂ ਪੈਂਦਾ ਹੀ ਪੈਂਦਾ, ਪਰ ਮਾਨਸਿਕ ਤੌਰ ਤੇ ਸਭ ਤੋਂ ਵੱਧ ਪੀੜਤ ਉਹਦੇ ਨਾਲ ਘਰ ਦੀਆਂ ਲੇਡੀਜ਼ ਹੁੰਦੀਆਂ, ਘਰ ਦੀਆਂ ਮਹਿਲਾਵਾਂ ਹੁੰਦੀਆਂ, ਮਾਂ, ਭੈਣ, ਉਹਦੀ ਘਰ ਵਾਲੀ ਜਾਂ ਕੋਈ ਦਾਦੀ, ਉਹ ਹੋ ਜਾਂਦੀਆਂ ਵੀ ਸਾਡੇ ਘਰੇ ਸਾਡੀਆਂ ਅੱਖਾਂ ਸਾਹਮਣੇ ਸਾਡਾ ਘਰ ਬਰਬਾਦ ਹੋ ਰਿਹਾ, ਕੋਈ ਬਚਾ ਲਓ। ਦੋ ਚਾਰ ਕਾਲੀਆਂ ਭੇਡਾਂ ਹਰੇਕ ਫੀਲਡ 'ਚ ਹੁੰਦੀਆਂ ਨੇ, ਪਰ ਪੰਜਾਬ ਪੁਲਿਸ ਜਿਹੜੀ ਹੈ ਉਹ ਜਿਸ ਤਰੀਕੇ ਦਾ ਕੰਮ ਕਰ ਰਹੀ ਹੈ ਹੁਣ, ਈਵਨ ਆਪਣੇ ਵੀ ਇਹਨਾਂ ਦੇ ਕੁਝ ਮੁਲਾਜ਼ਮ ਫੜੇ ਗਏ ਔਰ ਉਹਨਾਂ ਨੂੰ ਵੀ ਨਹੀਂ ਬਖਸ਼ਦੇ, ਕੋਈ ਨਹੀਂ ਬਖਸ਼ਿਆ ਜਾਊਗਾ ਜੀ, ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਲੀਡਰ ਦਾ ਭਤੀਜਾ ਹੈ, ਚਾਹੇ ਉਹਦਾ ਸਾਲਾ ਹੈ, ਚਾਹੇ ਉਹਦਾ ਜੀਜਾ ਹੈ। ਇਹ ਮੈਂ ਤੁਹਾਨੂੰ ਕਲੀਅਰ ਕਰ ਦੇਣਾ, ਕੋਈ ਨਹੀਂ ਬਖਸ਼ਿਆ ਜਾਊਗਾ।